ਅਸੀਂ ਸਬਕ ਨਹੀਂ ਲੈਂਦੇ। ਅਸੀਂ ਆਪਣਾ ਪੈਸਾ, ਆਪਣੀ ਜਵਾਨੀ, ਆਪਣਾ ਸਮਾਂ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਨੌਜਵਾਨ ਫਸ ਗਏ ਨੇ ਰਾਹ ਦੇ ਵਿੱਚ, America ਵੱਲ ਦਾ ਉਹਨਾਂ ਨੇ ਰੁਖ ਕਰਨਾ ਸੀ, ਏਜੰਟਾਂ ਨੇ ਉਹਨਾਂ ਨੂੰ ਭੇਜਿਆ America ਤੇ colambia ਦੇ ਵਿੱਚ ਫਸ ਗਏ।
ਜਦੋਂ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਓਗੇ, ਫਿਰ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਤਾਂ ਤੁਸੀਂ ਅੜਿੱਕੇ ਆਉਂਗੇ ਨਾ।
ਕਈਆਂ ਨੂੰ ਧਮਕੀਆਂ ਵਗੈਰਾ ਆ ਗਈਆਂ ਤੇ ਇੱਕ ਨੌਜਵਾਨ ਉਹਨਾਂ ਦੇ ਵਿੱਚ ਕਪੂਰਥਲਾ ਦੇ ਨਾਲ ਸੰਬੰਧਿਤ ਹੈ।
ਤਿੰਨ ਨੌਜਵਾਨ ਸੀ ਡੰਕਰਾਂ ਨੇ ਹਰਿਆਣੇ ਦੇ, ਉਹਨਾਂ ਨੂੰ ਤਸੀਹੇ ਦੇ ਦੇ ਕੇ ਮਾਰ ਦਿੱਤਾ। ਇੰਨਾ ਕੁਝ ਵਾਪਰਨ ਦੇ ਬਾਵਜੂਦ ਫਿਰ ਸਾਡੇ ਨੌਜਵਾਨਾਂ ਦੇ ਵਿੱਚ ਲਾਲਸਾਵਾਂ ਨੇ, ਬਸ ਚੱਲੇ ਆ, ਦਰਖਤ ਲੱਗੇ ਹੋਏ ਨੇ ਜਿਨ੍ਹਾਂ ਨੂੰ ਡਾਲਰ ਲੱਗਦੇ ਆ, ਉਹ ਤੋੜ ਕੇ ਬੈਗ 'ਚ ਪਾ ਕੇ ਮੁੜ ਕੇ ਹੀ ਆਉਣਾ ਹੈ।
ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ ਰੋਜ਼ੀ ਰੋਟੀ ਕਮਾਉਣ ਵਾਸਤੇ। ਪਿੱਛੇ ਜਿਹੇ America ਸਰਕਾਰ ਨੇ ਕਈ ਵੱਡੇ ਫੈਸਲੇ ਲਏ, ਲਗਾਤਾਰ ਜਹਾਜ਼ ਪੰਜਾਬ ਦੀ ਧਰਤੀ ਦੇ ਉੱਤੇ ਉਤਰਦੇ ਹੋਏ ਨਜ਼ਰ ਆਏ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਤੇ ਹੁਣ ਵੀ America ਦੇ ਵਿੱਚ ਰੋਸ ਪ੍ਰਦਰਸ਼ਨ ਹੋ ਕੇ ਹਟੇ ਨੇ, ਜਿਨ੍ਹਾਂ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਸੀ, ਪੁੱਛਗਿੱਛ ਲਈ ਉਹਨਾਂ ਨੂੰ ਸੱਦਿਆ ਜਾਂਦਾ ਸੀਗਾ, ਜਿਹੜੇ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਨੂੰ, ਜਾਂ ਜਿਹੜਾ ਨੇ ਪਨਾਹ ਵਗੈਰਾ ਲਈ ਹੋਈ ਆ ਉਹਨਾਂ ਨੂੰ, ਤੇ ਉਦੋਂ ਬਾਅਦ ਚ ਹਿਰਾਸਤ 'ਚ ਲੈ ਲਿਆ ਜਾਂਦਾ ਸੀ। ਤਾਂ ਉਹ ਵੀ ਕਾਫੀ ਮਾਹੌਲ ਤਣਾਅਪੂਰਨ ਬਣਦਾ ਨਜ਼ਰ ਆਇਆ। ਤੇ ਹੁਣ ਇੱਕ ਵਾਰ ਫਿਰ ਅਜਿਹੀ ਖਬਰ ਆਈ ਹੈ ਜਿਨੇ ਸਵਾਲ ਖੜੇ ਕਰ ਦਿੱਤੇ ਨੇ ਕਿ ਅਸੀਂ ਸਬਕ ਨਹੀਂ ਲੈਂਦੇ, ਅਸੀਂ ਆਪਣਾ ਪੈਸਾ, ਆਪਣੀ ਜਵਾਨੀ, ਆਪਣਾ ਸਮਾਂ ਬਰਬਾਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ। ਨੌਜਵਾਨ ਫਸ ਗਏ ਨੇ ਰਾਹ ਦੇ ਵਿੱਚ, America ਵੱਲ ਦਾ ਉਹਨਾਂ ਨੇ ਰੁਖ ਕਰਨਾ ਸੀ, ਏਜੰਟਾਂ ਨੇ ਉਹਨਾਂ ਨੂੰ ਭੇਜਿਆ America ਤੇ colambia ਦੇ ਵਿੱਚ ਫਸ ਗਏ। ਉਹਨਾਂ ਦੇ ਵਿੱਚੋਂ ਕਈਆਂ ਨੂੰ ਧਮਕੀਆਂ ਵਗੈਰਾ ਆ ਗਈਆਂ ਤੇ ਇੱਕ ਨੌਜਵਾਨ ਉਹਨਾਂ ਦੇ ਵਿੱਚ ਕਪੂਰਥਲਾ ਦੇ ਨਾਲ ਸੰਬੰਧਿਤ ਹੈ। ਕਪੂਰਥਲਾ ਦਾ ਪਿੰਡ ਬਾਜਾ ਹੈ, ਉਮਰ ਕੁਛ ਨਹੀਂ, 25 ਕੁ ਸਾਲਾਂ ਦਾ ਨੌਜਵਾਨ ਹੈ ਬਲਵਿੰਦਰ ਸਿੰਘ, ਤੇ ਉਹ ਹੁਣ ਆਪਣੇ ਆਪ ਨੂੰ ਬਚਾਉਣ ਵਾਸਤੇ ਅਰਜ਼ੋਈਆਂ ਕਰਦਾ ਹੋਇਆ ਨਜ਼ਰ ਆ ਰਿਹਾ ਹੈ।
ਜਦੋਂ ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਜਾਓਗੇ, ਫਿਰ ਕਿਸੇ ਨਾ ਕਿਸੇ ਸਟੇਜ ਤੇ ਜਾ ਕੇ ਤਾਂ ਤੁਸੀਂ ਅੜਿੱਕੇ ਆਉਂਗੇ ਨਾ। ਇਹ ਕਿਉਂ ਹੈ? ਮੈਂ ਤੁਹਾਨੂੰ ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਇੱਕ ਗੱਲ ਦੱਸਾਂ ਤਰਵਿੰਦਰ ਜੀ। ਮੈਂ ਕੱਲ ਬਠਿੰਡੇ ਵਾਲੇ ਪਾਸੇ ਗਿਆ, ਮੇਰੇ ਨਾਲ ਉਹ ਕੁਝ ਸਾਥੀ ਮਿਲੇ, ਮੇਰੇ ਆਪਣੇ ਪਿੰਡ ਦੇ ਆ, ਕੁਝ ਕੁ ਬਾਹਰਲੇ ਆ। ਉਹ ਕਹਿੰਦੇ ਜੀ ਅਗਲੇ 3-4 ਸਾਲਾਂ ਦੇ ਵਿੱਚ ਵਿੱਚ ਅਸੀਂ ਆਪਣੇ ਬੱਚੇ ਕੈਨੇਡਾ, America ਤੋਂ ਵਾਪਸ ਲੈ ਆਉਣੇ ਆ।
ਉਹਨਾਂ ਨੇ ਗੱਲ ਸੁਣਾਈ, ਇੱਕ ਬੇਸਮੈਂਟ ਦੇ ਵਿੱਚ 4 ਬੰਦਿਆਂ ਨੇ ਕਮਰਾ ਲਿਆ, ਉਹਨਾਂ ਨੇ 4-5 ਵਿੱਚ ਹੋਰ ਰਲਾ ਲਏ। ਜੇ ਲੰਮੇ ਤੌਰ ਤੇ ਵੀ ਪਿਆ ਹੈ, 5 ਤੋਂ ਵੱਧ ਨਹੀਂ ਪੈ ਸਕਦੇ, 9 ਬੰਦੇ ਪਏ। ਇਹ ਤਾਂ ਹਾਲਤ ਨੇ। ਜਿਹੜੇ ਸਾਡੇ ਜਾਂਦੇ ਆ ਉਹ ਕਰਜ਼ਾ ਲੈ ਲੈਂਦੇ ਆ, ਉਹਦੀ ਕਿਸ਼ਤ ਤਾਰਨ ਵਾਸਤੇ ਕਿਰਾਏ ਤੇ ਦੇ ਦਿੰਦੇ ਆ ਕਿ ਜਗ੍ਹਾ। ਇਹ ਜਿਹੜਾ ਤੁਸੀਂ ਗੱਲ ਕੀਤੀ ਆ ਬਲਵਿੰਦਰ ਸਿੰਘ, ਇਹ ਕਪੂਰਥਲੇ ਦਾ ਜ਼ਿਲ੍ਹੇ ਦੇ ਪਿੰਡ ਦਾ ਰਹਿਣ ਵਾਲਾ ਹੈ। ਇਹਦੇ ਵਿੱਚ NIA ਨੇ ਵੀ ਕੁਝ ਗ੍ਰਿਫਤਾਰ ਕੀਤੇ ਆ ਔਰ 3 ਨੌਜਵਾਨ ਸੀ ਡੰਕਰਾਂ ਨੇ ਹਰਿਆਣੇ ਦੇ, ਉਹਨਾਂ ਨੂੰ ਤਸੀਹੇ ਦੇ ਦੇ ਕੇ ਤੀਜਾ ਦਰਜਾ ਤਸੀਹੇ ਮਾਰੇ ਦਿੱਤਾ। ਇੰਨਾ ਕੁਝ ਵਾਪਰਨ ਦੇ ਬਾਵਜੂਦ ਫਿਰ ਸਾਡੇ ਨੌਜਵਾਨਾਂ ਦੇ ਵਿੱਚ ਲਾਲਸਾਵਾਂ ਨੇ। ਬਹੁਤ ਸਾਰਿਆਂ ਦੇ ਮਨ ਦੇ ਵਿੱਚ ਇਹ ਹੈ ਬਸ ਚੱਲੇ ਆ ਉੱਥੇ ਮਿੱਤਰੋ ਵਿਸ਼ੇਸ਼ ਦਰਖਤ ਲੱਗੇ ਹੋਏ ਨੇ ਜਿਨ੍ਹਾਂ ਨੂੰ ਡਾਲਰ ਲੱਗਦੇ ਆ, ਉਹ ਤੋੜ ਕੇ ਬੈਗ 'ਚ ਪਾ ਕੇ ਮੁੜ ਕੇ ਹੀ ਆਉਣਾ ਹੈ। ਇਹ ਚਕਾਚੌਂਧ ਦੇ ਵਿੱਚ ਜਿਵੇਂ ਕਿਹਾ ਜਾਂਦਾ ਕਿ ਜਿਉਂ ਜਿਉਂ ਨੋਟਾਂ ਨੂੰ ਜ਼ਰਬਾਂ ਦਈਏ, ਉਹ ਕਹਿੰਦੇ ਜਿਉਂ ਡਾਲਰਾਂ ਨੂੰ, ਪੌਂਡਾਂ ਨੂੰ, ਇਹਨਾਂ ਨੂੰ ਗੁਣਾ ਕਰ ਦਈਏ ਤਾਂ ਜਦੋਂ ਨੋਟ 'ਚ ਤਬਦੀਲ ਹੁੰਦਾ ਤਾਂ ਉਹ ਹਜ਼ਾਰਾਂ ਦੇ ਵਿੱਚ ਬਣ ਜਾਂਦੇ ਨੇ। ਇਹ ਲਗਾਤਾਰਤਾ ਦੇ ਵਿੱਚ ਜਿਹੜਾ ਆਹ ਮੁੰਡਾ ਜਿਹੜੇ ਸਾਡੇ ਪੰਜਾਬ ਨਾਲ ਸੰਬੰਧਿਤ ਹੈ, ਸਾਡੇ ਮੈਂਬਰ ਪਾਰਲੀਮੈਂਟ ਤੇ ਖੁਦ ਵੀ ਉਹ ਦੁਆਬੇ ਨਾਲ ਸੰਬੰਧਿਤ ਹੈ, ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਬਾਬਾ ਜੀ ਨੇ ਉਹਦੇ ਵਿੱਚ ਇੰਟਰਵੀਨ ਕਰਕੇ ਵਿਦੇਸ਼ ਮੰਤਰਾਲੇ ਨਾਲ ਤਾਲਮੇਲ ਬਣਾ ਕੇ ਇਹਨਾਂ ਬੱਚਿਆਂ ਨੂੰ ਵਾਪਸ ਲਿਆਂਦਾ। ਪਰ ਇੱਥੇ ਗੱਲ ਰੁਕਦੀ ਥੋੜ੍ਹੀ ਹੈ। ਬਹੁਤ ਸਾਰੇ ਜੰਗਲਾਂ ਦੇ ਵਿੱਚ ਜੰਗਲੀ ਜਾਨਵਰਾਂ ਨੇ ਕੁਚਲ ਤੇ ਤਬਾਹ ਕਰਤੇ, ਪਰ ਫਿਰ ਅਸੀਂ ਮਾੜਾ ਜਿਹਾ ਤੁਸੀਂ ਗੱਲ ਕਰੋ ਕਿ ਜਾਣਾ ਵਿਦੇਸ਼, ਲੈ ਚੱਲੋ ਜੀ, ਆਪਾਂ ਜਾਣ ਨੂੰ ਤਿਆਰ ਹਾਂ। ਇਹ ਚੀਜ਼ਾਂ ਜਿਹੜੀਆਂ ਨੇ ਇਹਦੇ ਲਈ ਸਰਕਾਰਾਂ ਸਭ ਤੋਂ ਵੱਧ ਜ਼ਿੰਮੇਵਾਰ ਹੈ। ਤੁਸੀਂ ਆਬਾਦੀ ਦਾ ਧੜਾ ਧੜ ਵਧਾਤੀ, ਉਹਨੂੰ ਕੰਟਰੋਲ ਕਰਨ ਦਾ ਕੋਈ ਯਤਨ ਨਹੀਂ ਕੀਤਾ, ਤੇ ਇਹਦੇ ਬਾਵਜੂਦ ਤੁਸੀਂ ਉੱਥੇ ਪੈਦਾ ਕੀ ਕੀਤਾ?
ਜੇ ਆਬਾਦੀ ਦੇ ਉੱਤੇ ਕੰਟਰੋਲ ਹੁੰਦਾ ਤਾਂ ਬਹੁਤ ਸਾਰੇ ਸਾਧਨ, ਜਿੰਨੇ ਪੈਸੇ ਅਸੀਂ ਖਰਚ ਚੁੱਕੇ ਹਾਂ, ਉਹ ਘੱਟੋ ਘੱਟ ਜਿਹੜੇ ਦੂਜੇ ਮੁਲਕਾਂ ਦੇ ਆ ਕੇ ਸ਼ਰਨ ਲੈਂਦੇ ਉਹਨੂੰ ਛੱਡੋ, ਸਾਡੇ ਆਪਣੇ ਮੁਲਕ ਦੀ ਨੌਜਵਾਨੀ ਤਾਂ ਸਾਂਭੀ ਜਾ ਸਕਦੀ ਸੀ। ਕਿਉਂ ਨੌਜਵਾਨਾਂ ਦੇ ਰੁੱਖ ਬਾਹਰ ਨੂੰ ਹੋਏ ਨੇ? ਆ ਇੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਦੇ ਹਾਂ, ਜਿਹੜੀਆਂ ਘਟਨਾਵਾਂ ਦਾ ਆਪੋ ਆਪਣਾ ਵੇਰਵਾ ਵੱਖਰਾ ਵੱਖਰਾ ਹੈ। ਮੈਨੂੰ ਕੱਲ੍ਹ ਇਹ ਵੀ ਸੁਣਾਏ ਨੇੜਲੇ ਪਿੰਡ ਦੇ ਵਿੱਚ ਧਰਮਿੰਦਰ ਜੀ, ਕਿਵੇਂ ਤਰੀਕੇ ਦੇ ਨਾਲ ਇੱਕ ਕਾਰ ਦੇ ਵਿੱਚ ਦੋ ਬੰਦੇ ਆਉਂਦੇ, ਇੱਕ ਔਰਤ ਇੱਕ ਉਹ। ਬਾਹਰ ਬੈਠੀ ਔਰਤ ਨੂੰ ਕਹਿੰਦੇ, ਮਾਸੀ ਜੀ ਕਿਵੇਂ ਹੈ? ਦੋ ਚਾਰ ਗੱਲਾਂ ਦੇ ਵਿੱਚ ਮਾਸੀ ਵੀ ਫੁਸਲ ਗਈ, ਜੱਫੀ ਪਾ ਲਈ। ਅੱਧੇ ਪੌਣੇ ਘੰਟੇ ਬਾਅਦ ਪਤਾ ਲੱਗਿਆ ਕਿ ਵਾਲੀਆਂ ਵੂਲੀਆਂ ਤਾਂ ਹੈ ਹੀ ਨਹੀਂ, ਉਹ ਤਾਂ ਮਾਸੀ ਦੀ ਭਤੀਜੀ ਲੈ ਕੇ ਤੁਰ ਗਈ। ਸੋ ਹੱਥ ਤੇ ਹੱਥ ਸਰੋਂ ਜਵਾਈ ਜਾ ਰਹੀ ਹੈ। ਹਰ ਬੰਦਾ ਘੱਟ ਮਿਹਨਤ ਕਰਕੇ ਆਪਣੇ ਆਪ ਨੂੰ ਅਮੀਰ ਦਿਖਾਉਣਾ ਚਾਹੁੰਦਾ ਹੈ। ਕਿੱਧਰ ਗਏ ਬਾਬੇ ਨਾਨਕ ਦੇ ਸਿਧਾਂਤ? ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਕਿਰਤ ਕਰੇ ਗੁਆਂਢੀ, ਵੰਡ ਕੇ ਛਕੇ ਦੂਜਾ ਗੁਆਂਢੀ, ਤੇ ਅਸੀਂ ਤਾਂ ਇਕੱਲੇ ਨਹੀਂ ਛਕਣਾ ਸਾਰਾ ਕੁਝ।
ਜੀ ਢਿੱਲੋਂ ਸਾਹਿਬ,
ਉਸ ਪਾਸੇ ਵੱਲ ਜਦੋਂ ਬੱਚੇ ਜਾਂਦੇ ਆ, ਉਹਦੇ ਨਾਲ ਫਿਰ ਜਾਨਾਂ ਤੱਕ ਵਾਰਨ ਤੱਕ ਜਿਹੜਾ ਸਥਿਤੀ ਆ ਜਾਂਦੀ ਹੈ, ਜਿਹੜੀ ਕਿ ਬਹੁਤ ਖਤਰਨਾਕ ਹੈ। ਸੂਬਾ ਤੇ ਕੇਂਦਰ ਦੀ ਸਰਕਾਰ ਨੂੰ ਮਿਲ ਕੇ ਇਹਨਾਂ ਦੇ ਉੱਤੇ ਕੋਈ ਨਾ ਕੋਈ ਕਦਮ ਚੁੱਕਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।